ਤੁਹਾਨੂੰ ਪਤਾ ਸੀ ਗੁਰਪ੍ਰੀਤ ਅੱਜ ਵਾਪਸ ਆ ਰਿਹਾ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ। ਪੰਤਾਲੀ ਲੱਖ ਰੁਪਏ ਲੱਗੇ ਸਾਡੇ ਲੱਗ ਗਿਆ।
ਪੈਸਿਆਂ ਦਾ ਕਿੱਥੋਂ ਤੁਸੀਂ ਬੰਦੋਬਸਤ ਕੀਤਾ? ਤੁਹਾਡੇ ਹਾਲਾਤ ਦੇਖ ਕੇ ਤਾਂ ਲੱਗਦਾ ਨਹੀਂ।
ਮਕਾਨ ਗਹਿਣੇ ਰੱਖਿਆ ਜੀ, ਨੰਗ ਹੋ ਗਏ, ਮਕਾਨ ਵੀ ਗਿਆ ਸਾਡੇ ਕੋਲ ਪੈਸੇ ਤੇ ਹੁਣ ਮਕਾਨ ਤੋਂ ਕੱਢੂਗਾ ਅਗਲਾ। ਪੰਦਰਾਂ ਵੀਹ ਦਿਨ ਹੋ ਗਏ ਗੱਲ ਹੀ ਹੋਈ।
ਨਹੀਂ ਪਤਾ ਸਾਨੂੰ, ਸਾਨੂੰ ਭੇਤ ਹੀ ਨਹੀਂ ਗੱਲ ਦਾ ਵੀ ਮੁ- ਵਾਪਸ ਆਊਗਾ ਜਾਂ ਕਿੱਦਾਂ ਆਊਗਾ। ਤੁਸੀਂ ਆਏ ਆ ਤਾਂ ਸਾਨੂੰ ਪਤਾ ਲੱਗਾ। ਚਲੋ ਬੱਚਾ ਗਿਆ ਵਾ, ਚਲੋ ਠਿਕਾਣੇ ਲੱਗ ਗਈ। ਹੁਣ ਥਾਂ ਮਕਾਨ ਵੀ ਗਿਆ, ਘਰ ਬਾਹਰ ਵੀ ਗਿਆ, ਬੱਚੇ ਵੀ ਰੋਲਣਗੇ। ਇੱਥੇ ਕੀ ਦਿਹਾੜੀ ਜੇ ਕੋਈ ਕਰ ਲੈਂਦਾ ਵਾ ਤਾਂ ਕੋਈ ਪੈਸੇ ਨਹੀਂ ਮਿਲਦੇ। ਚਾਰ ਪੰਜ ਸੌ ਨਾਲ ਦਿਹਾੜੀ ਦੇ ਨਾਲ ਆ ਮਤਲਬ ਕੀ ਕਰੂਗਾ ਬੰਦਾ? ਬੱਚੇ ਪਾਲੂਗਾ ਜਾਂ ਮਤਲਬ ਕੋਈ ਸਾਧਨ ਮਾੜਾ ਮੋਟਾ ਕਾਹੇ ਤੇ ਜਾਊ, ਕਿਤੇ ਰਾਹ ਦੇ ਵਿੱਚ ਵਿਗੜ ਜਾਵੇ ਤੇ ਉਹ ਉਹਨੂੰ ਬਣਾਊਗਾ ਕਿ ਆਪ ਜਾਊ?
ਬਾਪੂ ਜੀ, ਕੀ ਤੁਹਾਡਾ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਤਰਸੇਮ, ਤਰਸੇਮ ਮੇਰਾ ਨਾਂ ਜੀ।
ਹੂੰ।
ਸੱਤੂ ਵਾਲਾ ਤਰਬੈਬਲ ਬਹਾਦਰ ਦੇ ਵਿੱਚ ਰਹਿੰਦੇ ਹਾਂ ਜੀ। ਤੇ ਬਹੁਤ ਮਾੜੀ ਹਾਲਤ 'ਚ ਅਸੀਂ ਭੇਜਿਆ ਉਹਨੂੰ, ਕਰਜ਼ਾ ਚੱਕਿਆ ਜੀ, ਮਕਾਨ ਗਹਿਣੇ ਰੱਖਿਆ ਤੇ ਯਾਰਾਂ ਦੋਸਤਾਂ ਰਿਸ਼ਤੇਦਾਰਾਂ ਕੋਲ ਕੋਈ ਕੋਲ ਦਸ ਵੀਹ ਪੰਜਾਹ ਕੇ ਕੋਲ ਲੈ ਲਿਆ,
ਹੂੰ।
ਕੋਈ ਡੰਗਰ ਪਸ਼ੂ ਵੇਚੇ।
ਡੰਗਰ ਉਹ ਵੇਚਿਆ ਦੋ ਮੱਝਾਂ ਵਾਹ ਹਮਾਰੇ ਕੋਡੀਆਂ ਨੂੰ ਪਏ ਕਿੱਥੇ ਕਰ।
ਹੂੰ। ਤੁਹਾਨੂੰ ਪਤਾ ਸੀ ਗੁਰਪ੍ਰੀਤ ਅੱਜ ਵਾਪਸ ਆ ਰਿਹਾ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ ਤੁਹਾਡੇ
ਤੁਸੀਂ ਖਬਰਾਂ ਸੁਣੀਆਂ ਸੀ ਕਿ ਵੈਸੇ ਅਮਰੀਕਾ ਦੇ ਵਿੱਚੋਂ ਤਾਂ ਹੋ ਰਹੇ ਆ?
ਖਬਰ ਨਾ ਸਾਡੇ ਕੋਲ ਫੋਨ ਤੇ ਨਾ ਸਾਨੂੰ ਸੁਣੀ ਹੈਗਾ ਤੇਜ਼ੀ ਨਾਲ ਕਿਸੇ ਕੋਲ ਪੁੱਛਿਆ
ਅੱਛਾ,
ਆ ਤੁਹਾਡੇ ਆਉਂਦਾ ਹੀ ਪਤਾ ਲੱਗਾ ਜੀ, ਹੁਣ ਹੀ ਪਤਾ ਲੱਗਾ ਵੀ ਆਹ ਗੱਲ ਹੋਈ ਹੈ।
ਹਾਂ। ਕਿੰਨੇ ਪੈਸੇ ਦੇ ਵਿੱਚ ਤੇ ਕਿਹੜੇ ਏਜੰਟ ਰਾਹੀਂ ਭੇਜਿਆ ਸੀ ਗੁਰਪ੍ਰੀਤ?
ਜੀ। ਏਜੰਟ ਦਾ ਸਾਨੂੰ ਕੋਈ ਪਤਾ ਨਹੀਂ, ਲੁਧਿਆਣੇ ਸਾਈਡ ਤੋਂ ਦੱਸਦੇ ਸੀ ਤੇ ਪੰਤਾਲੀ ਲੱਖ ਰੁਪਏ ਲਾਗੇ ਬੰਨੇ ਸਾਡੇ ਲੱਗ ਗਿਆ ਪੈਸੇ।
ਹੂੰ। ਅੱਛਾ ਜੀ, ਇਹ ਪੈਸਿਆਂ ਦਾ ਕਿੱਥੋਂ ਤੁਸੀਂ ਬੰਦੋਬਸਤ ਕੀਤਾ? ਤੁਹਾਡੇ ਹਾਲਾਤ ਦੇਖ ਕੇ ਤਾਂ ਲੱਗਦਾ ਨਹੀਂ ਕਿ।
ਹਾਲਾਤ ਏਦਾਂ ਹੀ ਕਿ ਕੋਈ ਰਿਸ਼ਤੇਦਾਰਾਂ ਕੋਲ ਲੈ ਲਿਆ ਲੱਖ ਦੋ ਲੱਖ ਕੇ, ਭੈਣ ਭਰਾ ਕੋਲ, ਕੋਈ ਯਾਰੀ ਦੋਸਤੀ ਉਹਦੀ ਯਾਰੀ ਸੀ ਬਾਬਾ, ਉਹਨਾਂ ਕੋਲੋਂ ਥੋੜ੍ਹੇ ਥੋੜ੍ਹੇ ਪਰੇ ਕੋਈ ਮਕਾਨ ਗਹਿਣੇ ਰੱਖਿਆ ਜੀ, ਇੱਦਾਂ ਕਰਕੇ ਪੈਸੇ ਇਕੱਠੇ ਕੀਤੇ ਮੈਂ ਕਰ ਲਏ।
ਹੂੰ। ਹੂੰ। ਕੀ ਮੰਗ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੰਗ ਇਹੀ ਕਰਦੇ ਆ ਜੀ, ਜਿੰਨੀ ਮਦਦ ਹੋ ਸਕੇ ਸਰਕਾਰ ਕੋਲੋਂ ਤੇ ਸਾਡੀ ਕਿਤੇ ਕਿਰਪਾ ਕਰੇ। ਅਸੀਂ ਨੰਗ ਹੋ ਗਏ, ਮਕਾਨ ਵੀ ਗਿਆ ਸਾਡੇ ਕੋਲ ਪੈਸੇ ਤੇ ਹੁਣ ਮਕਾਨ ਤੋਂ ਕੱਢੂਗਾ ਅਗਲਾ।
ਹੂੰ। ਤੁਹਾਨੂੰ ਉਮੀਦ ਹੈ ਗੁਰਪ੍ਰੀਤ ਕਦੋਂ ਘਰੇ ਆਏਗਾ, ਕੁਝ ਪਤਾ ਹੈਗਾ?
ਨਹੀਂ ਜੀ, ਸਾਨੂੰ ਤੁਹਾਡੇ ਤੋਂ ਪਤਾ ਲੱਗਾ, ਸਾਨੂੰ ਤਾਂ ਪਤਾ ਹੀ ਨਹੀਂ।
ਠੀਕ।
ਪੰਦਰਾਂ ਵੀਹ ਦਿਨ ਹੋ ਗਏ ਗੱਲ ਹੀ ਹੋਈ।
ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੇ ਆ?
ਤਰਫ ਬਾਈਬਲ ਬਹਾਦਰ, ਮੇਰਾ ਨਾਮ ਮਹਿੰਦਰ।
ਹਾਂ। ਹੂੰ। ਤੁਹਾਨੂੰ ਪਤਾ ਕਿ ਅੱਜ ਤੁਹਾਡਾ ਲੜਕਾ ਗੁਰਪ੍ਰੀਤ ਜਿਹੜਾ ਆ ਉਹ ਵਿਦੇਸ਼ ਤੋਂ ਵਾਪਸ ਆ ਗਿਆ? ਉਹ ਗਲਤ ਤਰੀਕੇ ਦੇ ਨਾਲ ਅਮਰੀਕਾ ਜਾਣਾ ਚਾਹੁੰਦਾ ਸੀ, ਉੱਥੇ ਫੜਿਆ ਗਿਆ ਸੀ, ਉੱਥੋਂ ਦੀ ਸਰਕਾਰ ਨੇ ਫੜ ਕੇ ਉਹਨੂੰ ਡਿਪੋਰਟ ਕਰ ਦਿੱਤਾ।
ਨਹੀਂ, ਨਹੀਂ ਪਤਾ ਸਾਨੂੰ, ਸਾਨੂੰ ਭੇਤ ਹੀ ਨਹੀਂ ਗੱਲ ਦਾ ਵੀ ਮੁ- ਵਾਪਸ ਆਊਗਾ ਜਾਂ ਕਿੱਦਾਂ ਆਊ।
ਹੂੰ।
ਅਸੀਂ ਤਾਂ ਸਾਨੂੰ ਗਾ ਤੁਸੀਂ ਆਏ ਆ ਤਾਂ ਸਾਨੂੰ ਪਤਾ ਲੱਗਾ, ਨਹੀਂ ਤਾਂ ਸਾਨੂੰ ਕੋਈ ਪਤਾ ਨਹੀਂ।
ਅੱਛਾ ਜੀ।
ਅਸੀਂ ਤਾਂ ਆਖਿਆ ਵੀ ਚਲੋ ਬੱਚਾ ਗਿਆ ਵਾ, ਚਲੋ ਠਿਕਾਣੇ ਲੱਗ ਜੂ।
ਹੂੰ।
ਪਰ ਆ ਤੁਹਾਡੇ ਕੋਲ ਪਤਾ ਲੱਗਾ ਸਾਨੂੰ ਵੀ ਮਤਲਬ ਆ ਰਿਹਾ।
ਕੀ ਮੰਗ ਕਰਦੇ ਹੋ ਹੁਣ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਮੰਗ ਮਹਾਰਾਜ ਮਹਾਰਾਜ ਹੁਣ ਥਾਂ ਮਕਾਨ ਵੀ ਗਿਆ, ਘਰ ਬਾਹਰ ਵੀ ਗਿਆ, ਬੱਚੇ ਵੀ ਰੋਲਣਗੇ, ਕੋਈ ਹਾਲਤ ਨਹੀਂ ਰਹੀ। ਇਹ ਤਾਂ ਤੁਸੀਂ ਸਰਕਾਰ ਹੀ ਆ, ਜੇ ਕੋਈ ਮਾੜੀ ਮੋਟੀ ਮਦਦ ਕਰ ਦੇਵੇ ਤੇ ਮਾੜੀ ਰੋਟੀ ਖਾਂਦੇ ਰਹਿ ਜਾਂਗੇ, ਨਹੀਂ ਤੇ ਕੋਈ ਵਾਹ ਨਹੀਂ।
ਤੁਹਾਨੂੰ ਲੱਗਦਾ ਕਿ ਬੱਚੇ ਨੂੰ ਇਸ ਤਰ੍ਹਾਂ ਵਿਦੇਸ਼ ਨਹੀਂ ਜਾਣਾ ਚਾਹੀਦਾ? ਇੱਕੋ ਇੱਕ ਬੱਚਾ ਸੀ, ਪਾਲ ਪੋਸ਼ ਕੇ ਤੁਸੀਂ ਵਿਦੇਸ਼ ਭੇਜ ਦਿੱਤਾ।
ਮਹਾਰਾਜ ਇੱਥੇ ਕੀ ਆ, ਦਿਹਾੜੀ ਜੇ ਕੋਈ ਕਰ ਲੈਂਦਾ ਵਾ ਤਾਂ ਕੋਈ ਪੈਸੇ ਨਹੀਂ ਮਿਲਦੇ।
ਹੂੰ। ਅੱਛਾ ਜੀ।
ਤੁਸੀਂ ਦੱਸੋ ਵੀ ਚਾਰ ਪੰਜ ਸੌ ਨਾਲ ਦਿਹਾੜੀ ਦੇ ਨਾਲ ਆ ਮਤਲਬ ਕੀ ਕਰੂਗਾ ਬੰਦਾ? ਬੱਚੇ ਪਾਲੂਗਾ ਜਾਂ ਮਤਲਬ ਕੋਈ ਸਾਧਨ ਮਾੜਾ ਮੋਟਾ ਕਾਹੇ ਤੇ ਜਾਊਗਾ? ਕਿਤੇ ਰਾਹ ਦੇ ਵਿੱਚ ਵਿਗੜ ਜਾਵੇ ਤੇ ਉਹ ਉਹਨੂੰ ਬਣਾਊਗਾ ਕਿ ਆਪ ਜਾਊਗਾ? ਕੋਈ ਵਾਹ ਨਹੀਂ ਜੀ ਕਿਸੇ ਬੰਨੇ। ਨਹੀਂ ਤਾਂ ਧੱਕੇ ਖਾਣ ਦੀ ਕੀ ਲੋੜ ਹੈ ਜੇ ਮਤਲਬ ਇੱਥੇ ਰੋਟੀ ਦਾ ਜੁਗਾੜ ਹੋਵੇ। ਰਿਸ਼ਤੇਦਾਰਾਂ ਨੇ ਵੱਖ ਕਹਿਣਾ ਪੈਸੇ ਮੋੜ, ਜਿਹਦੇ ਕੋਲ ਮੰਗਾ ਇੰਨਾ ਰੁਪਈਆ ਚੱਕਿਆ ਵਾ, ਉਹਨੇ ਵੱਖ ਕਹਿਣਾ ਵੀ ਸਾਨੂੰ ਥਾਂ ਦਿਓ ਜਾਂ ਪੈਸੇ ਦਿਓ।
ਹੁਣ ਤੁਸੀਂ ਕੀ ਸੋਚਦੇ ਹੋ?
ਅਸੀਂ ਸੋਚਦੇ ਹਾਂ ਵੀ ਜੇ ਸਾਡੀ ਸਰਕਾਰ ਮਦਦ ਕਰ ਜਾਵੇ ਤਾਂ ਮਾੜੀ ਮੋਟੀ ਤੇ ਚਲੋ ਅਸੀਂ ਮਤਲਬ ਮਾੜੇ ਮੋਟੇ ਰੋਟੀ ਖਾਂਦੇ ਰਹਿ ਜਾਂਗੇ।
ਤੁਸੀਂ ਚਾਹੁੰਦੇ ਹੋ ਕਿ ਜਿਹੜਾ ਗੈਰ ਕਾਨੂੰਨੀ ਤਰੀਕੇ ਦੇ ਨਾਲ ਏਜੰਟ ਭੇਜਦੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਔਰ ਤੁਹਾਡੇ ਪੈਸੇ ਵਾਪਸ ਹੋਣੇ ਚਾਹੀਦੇ?
ਹਾਂਜੀ ਹਾਂਜੀ, ਬਿਲਕੁਲ ਸਹੀ ਹੈ ਜੀ।
ਹੂੰ। ਜਿਹੜੇ ਏਜੰਟ ਨੇ ਤੁਹਾਡੇ ਤੋਂ ਪੈਸੇ ਲਏ ਔਰ ਉਹ ਗੈਰ ਕਾਨੂੰਨੀ ਉਹਨੂੰ ਭੇਜਿਆ, ਉਹਦੇ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ, ਬਣਦੀ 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 ਵੀ ਆ ਜੀ, ਬਣਦੀ ਵੀ ਆ।
ਹੂੰ, ਬਣਦੀ ਵੀ।